ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਬਹੁਤ ਹੀ ਖੁਸ਼ੀ ਹੋ ਰਹੀ ਹੈ ਆਪ ਜੀ ਦੇ ਨਾਲ ਇਹ ਵੀਡੀਓ ਸਾਂਝੀ ਕਰਕੇ, ਕਿਉਂਕਿ ਸੰਗਤ ਜੀ, ਖਾਲਸਾ ਪ੍ਰਚਾਰ ਮਿਸ਼ਨ YouTube channel ਤੇ ਤੁਸੀਂ ਇੰਨਾ ਕੁ ਪਿਆਰ ਦਿੱਤਾ ਹੈ, ਜਿਸ ਚੈਨਲ ਤੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, 50,000 ਤੋਂ ਵੱਧ ਸੰਗਤਾਂ ਨੇ ਇਸ ਚੈਨਲ ਨਾਲ ਜੁੜ ਚੁੱਕੀਆਂ ਨੇ ਤੇ ਰੋਜ਼ਾਨਾ ਸਾਡੀ ਟੀਮ ਹੈ ਜਿਹੜੀ ਉਹ ਪੰਥਕ ਗਤੀਵਿਧੀਆਂ ਦੇ ਨਾਲ ਸੰਬੰਧਿਤ ਵੀਡੀਓਜ਼ ਨੇ ਉਸ ਚੈਨਲ ਦੇ ਉੱਤੇ ਅਪਲੋਡ ਕਰ ਰਹੀਆਂ ਨੇ। ਪਰ ਕੁਝ ਸੰਗਤ ਦੇ ਕੁਝ ਵਿਚਾਰ ਸਨ, ਕਈਆਂ ਸੰਗਤਾਂ ਦੇ ਫੋਨ ਵੀ ਆਏ, ਕਈਆਂ ਦੇ ਵਿਚਾਰ ਵੀ ਆਏ ਕਿ ਤੁਹਾਡੇ ਕੀਰਤਨ ਵੀਡੀਓਜ਼ ਨੇ ਜਿਹੜੀਆਂ ਸਾਨੂੰ ਲੱਭਣੀਆਂ ਔਖੀਆਂ ਹੋ ਜਾਂਦੀਆਂ ਨੇ, ਕਿਉਂਕਿ ਖਾਲਸਾ ਪ੍ਰਚਾਰ ਮਿਸ਼ਨ ਚੈਨਲ ਦੇ ਉੱਤੇ ਸਿੱਖੀ ਦੇ ਸਿਧਾਂਤ ਨਾਲ ਸੰਬੰਧਿਤ ਵੀਡੀਓਜ਼, ਪੰਜਾਬ ਤੇ ਪੰਜਾਬੀਅਤ ਨਾਲ ਸੰਬੰਧਿਤ ਵੀਡੀਓਜ਼ ਨੇ ਜਿਹੜੀਆਂ ਰੋਜ਼ਾਨਾ ਅਪਲੋਡ ਹੋ ਰਹੀਆਂ ਨੇ। ਸਾਡੀ ਟੀਮ ਹੈ ਜਿਹੜੀ ਉਹ ਦਿਨ ਦੇ ਵਿੱਚ 3-4 ਵੀਡੀਓਜ਼ ਨੇ ਜਿਹੜੀਆਂ ਅਪਲੋਡ ਕਰ ਰਹੀਆਂ ਨੇ ਤੇ ਬਹੁਤ ਪਿਆਰ ਵੀ ਮਿਲ ਰਿਹਾ ਸੰਗਤਾਂ ਦਾ। ਪਰ ਅਸੀਂ ਹੁਣ ਆਪਣੇ ਕੀਰਤਨ ਨੂੰ ਵੀ ਆਪ ਜੀ ਦੇ ਨਾਲ ਸਾਂਝਾ ਕਰਦੇ ਰਹਿਣਾ ਹੈ। ਇਸ ਕਰਕੇ ਅਸੀਂ ਆਪਣੇ ਕੀਰਤਨ ਦਾ ਇੱਕ ਵੱਖਰਾ ਚੈਨਲ ਸ਼ੁਰੂ ਕਰਨ ਜਾ ਰਹੇ ਹਾਂ ਜੀ, ਭਾਈ ਰਵਿੰਦਰ ਸਿੰਘ ਰਾਜ ਅਫੀਸ਼ੀਅਲ ਇਸ ਨਾਮ ਦੇ ਉੱਤੇ YouTube channel ਹੈ ਜਿਹੜਾ ਆਪ ਜੀ ਦੇਖ ਵੀ ਸਕਦੇ ਹੋ, ਤੁਹਾਨੂੰ ਮੈਂ ਦਿਖਾ ਦਿੰਦਾ। ਭਾਈ ਰਵਿੰਦਰ ਸਿੰਘ ਰਾਜ ਅਫੀਸ਼ੀਅਲ ਲਿਖ ਕੇ ਆਪ ਜੀ ਸਰਚ ਕਰਕੇ YouTube ਦੇ ਉੱਤੇ ਇਸ ਨੂੰ ਵੀ ਇੰਨਾ ਕੁ ਪਿਆਰ ਆਪ ਜੀ ਨੇ ਦੇਣਾ ਹੈ ਜਿੰਨਾ ਪਿਆਰ ਆਪ ਜੀ ਨੇ ਖਾਲਸਾ ਪ੍ਰਚਾਰ ਮਿਸ਼ਨ YouTube channel ਨੂੰ ਦਿੱਤਾ ਹੈ, ਤਾਂ ਕਿ ਇਸ ਚੈਨਲ ਦੇ ਉੱਤੇ ਵੀ ਅਸੀਂ ਨਵੀਆਂ ਤੋਂ ਨਵੀਆਂ ਸਾਡੀਆਂ ਕੀਰਤਨ ਵੀਡੀਓਜ਼ ਨੇ ਜਿਹੜੀਆਂ ਉਹ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਕਰਦੇ ਰਹੀਏ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ 25 ਸ਼ਬਦਾਂ ਦਾ ਇੱਕ ਨਵਾਂ ਪ੍ਰੋਜੈਕਟ ਹੈ ਜਿਹੜਾ ਉਹ ਵੀ ਆਪ ਜੀ ਦੇ ਨਾਲ ਸਾਂਝਾ ਕਰਾਂਗੇ ਅਸੀਂ ਜਲਦੀ ਹੀ। ਨਵੇਂ ਤੋਂ ਨਵੇਂ ਸ਼ਬਦ ਨੇ ਜਿਹੜੇ ਵਧੀਆ ਕੁਆਲਿਟੀ ਦੇ ਵਿੱਚ ਉਹ ਰਿਕਾਰਡ ਕਰਕੇ ਕੰਪਨੀਆਂ ਵੱਲੋਂ ਆਪ ਜੀ ਦੇ ਨਾਲ ਸਾਂਝੇ ਕੀਤੇ ਜਾਣਗੇ। ਸੋ ਇਸ ਚੈਨਲ ਨੂੰ ਵੀ ਆਪ ਜੀ ਨੇ ਓਨਾ ਹੀ ਪਿਆਰ ਦੇਣਾ ਸੰਗਤ ਜੀ, ਜਿੰਨਾ ਪਿਆਰ ਆਪ ਜੀ ਨੇ ਖਾਲਸਾ ਪ੍ਰਚਾਰ ਮਿਸ਼ਨ YouTube channel ਨੂੰ ਦਿੱਤਾ ਹੈ। ਫਿਰ ਬੇਨਤੀ ਕਰਾਂ, ਭਾਈ ਰਵਿੰਦਰ ਸਿੰਘ ਰਾਜ ਅਫੀਸ਼ੀਅਲ YouTube ਦੇ ਉੱਤੇ ਆਪ ਜੀ ਸਰਚ ਕਰਕੇ ਇਸ ਚੈਨਲ ਨੂੰ Subscribe ਕਰੋ ਤੇ ਹੋਰ ਵੀ ਸੰਗਤਾਂ ਦੇ ਨਾਲ ਸ਼ੇਅਰ ਕਰੋ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸਾਡੇ ਕੀਰਤਨ ਦਰਬਾਰ ਨੇ, ਕੀਰਤਨ ਸਮਾਗਮ ਨੇ, ਕੀਰਤਨ ਵੀਡੀਓਜ਼ ਨੇ ਜਿਹੜੀਆਂ ਕੰਪਨੀਆਂ ਵੱਲੋਂ ਜਿਹੜੀਆਂ ਰਿਕਾਰਡ ਹੋਣਗੀਆਂ, ਉਹ ਵੀ ਸਾਰੀਆਂ ਆਪ ਜੀ ਦੇ ਨਾਲ ਇਸ ਚੈਨਲ ਦੇ ਉੱਤੇ ਅਸੀਂ ਸਾਂਝ ਪਾਉਂਦੇ ਰਹਾਂਗੇ ਜੀ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਇਸੇ ਤਰ੍ਹਾਂ ਆਪਣਾ ਪਿਆਰ ਹੈ ਜਿਹੜਾ ਦਿੰਦੇ ਰਹਿਣਾ ਆਪਣੇ ਬੱਚਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।